ਚੱਲ ਬਈ, ਟਾਈਮ ਅਪ।
ਚਲੋ ਜੀ, ਹੋਰ ਨੀਚੇ ਕਰ। Time up, time up. ਤਾਕਤ
ਚੱਲ ਗੋਲ ਨੇ।
ਚਲੋ ਚਲੋ ਚਲੋ, ਖਿੱਚ ਲਓ, ਖਿੱਚ ਲਓ, ਖਿੱਚ ਲਓ।
ਮੈਮ, ਹੱਥ ਨਹੀਂ ਟੱਚ ਕਰਨਾ।
ਚੱਲ ਚੱਲ।
ਵੀਡੀਓ ਪਾਈ ਹੈਗੀ, ਉਹ ਵੀ ਮੈंने ਦੋ ਉਂਗਲਾਂ ਨਾਲ ਕੱਢੀ ਮੇਰੀ।
ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਦੋਸਤੋ, ਅੱਜ ਮੈਂ ਆਇਆ ਸੰਗਰੂਰ ਸ਼ਹਿਰ ਵਿੱਚ, ਜਿੱਥੇ ਕਿ ਬਾਈ ਬਹੁਤ ਵੱਡਾ ਚੈਲੰਜ ਹੋਣ ਵਾਲਾ ਅੱਜ। ਇੱਕ ਸੋਨੇ ਦੀ ਇੱਟ ਪਈ ਹੈ ਇਹਦੇ ਅੰਦਰ, ਜਿਹੜਾ ਤੁਸੀਂ ਬਾਕਸ ਦੇਖ ਰਹੇ ਹੋ, ਉਹ ਆ ਬਾਰਾਂ ਕਿਲੋ ਦੀ। ਆਪਾਂ ਨੇ ਇੱਕ ਹੱਥ ਨਾਲ ਕੱਢਣੀ ਆ। ਚੈਲੰਜ ਪੂਰਾ ਕਰਨ ਵਾਲੇ ਆ, ਦੇਖਦੇ ਹਾਂ ਹੁਣ ਕੌਣ ਚੈਲੰਜ ਪੂਰਾ ਕਰੂਗਾ। ਆਹ ਲਓ ਜੀ, ਸ਼ੁਰੂਆਤ ਹੋ ਗਈ ਹੈ। ਚੀਫ ਗੈਸਟ ਆਏ ਹੋਏ ਨੇ ਇੱਥੇ ਤੇ ਲੱਗੇ ਨੇ ਕੇਕ ਕੱਟਣ। ਹੁਣ ਇੱਥੋਂ ਕੰਮ ਆਪਣਾ ਸਟਾਰਟ ਹੋ ਜਾਣਾ। ਪੂਰੀ ਵੀਡੀਓ ਦੇਖਿਓ, ਮਜ਼ਾ ਪੂਰਾ ਆਊਗਾ ਤੁਹਾਨੂੰ, ਠੀਕ ਹੈ। ਆ ਬਾਈ ਜਿਹੜੇ ਪਿੱਛੇ ਖੜੇ ਨੇ ਚਿੱਟੇ ਕੱਪੜਿਆਂ ਵਾਲੇ, ਇਹਨਾਂ ਦੀ ਇਹ ਪਿੱਛੇ ਕਾਫੀ ਸ਼ੌਫੀ, ਉਹ ਆਪਣੀ ਇਹਨਾਂ ਦੀ ਰੇਹੜੀ ਲੱਗੀ ਹੋਈ ਹੈ ਹੁਣ ਜਿਹੜੀ, ਠੀਕ ਹੈ। ਸੋ ਦੇਖਦੇ ਹਾਂ ਹੁਣ ਕੌਣ ਚੈਲੰਜ ਪੂਰਾ ਕਰਦਾ, ਕੌਣ ਕਿੰਨੇ ਕੁ ਪਾਣੀ ਚ, ਅੱਜ ਪਤਾ ਲੱਗ ਜੂ ਸਾਰਾ। ਆਹ ਲਓ ਜੀ, ਲਾਲ ਰੰਗ ਦਾ ਕੱਪੜਾ ਬਾਈ ਨੇ ਚੱਕਤਾ। ਲੈ ਹੁਣ ਲੱਗਿਆ ਕੰਮ ਸਟਾਰਟ। ਹੁਣ ਪਹਿਲਾਂ ਤੁਹਾਨੂੰ ਇੱਥੋਂ ਆਪਾਂ ਰੂਲ ਦੱਸ ਦਿੰਦੇ ਆ, ਕੀ ਕੀ ਰੂਲ ਨੇ, ਕੀ ਕੀ ਪ੍ਰਾਈਜ਼ ਆ, ਜੋ ਵੀ ਆ ਸਾਰੀ ਗੱਲਬਾਤ ਦੱਸਦੇ ਆ। ਜਿਹੜਾ ਤੁਸੀਂ ਸਾਹਮਣੇ ਡੱਬਾ ਦੇਖ ਰਹੇ ਹੋ, ਇਹਦੇ ਅੰਦਰ ਇੱਕ ਇੱਟ ਰੱਖੀ ਹੋਈ ਆ ਸਾਢੇ ਬਾਰਾਂ ਕਿਲੋ ਦੀ, ਠੀਕ ਹੈ। ਔਰ ਆਪਾਂ ਕੀ ਕਰਨਾ ਹੈ, ਇੱਕ ਚਾਂਸ ਮਿਲੂਗਾ ਪਚੱਤਰ ਰੁਪਏ 'ਚ, ਔਰ ਇਸੇ ਪਚੱਤਰ ਰੁਪਏ ਵਿੱਚ ਤੁਹਾਨੂੰ ਇੱਕ ਕੋਲਡ ਕਾਫੀ ਦਾ ਗਲਾਸ ਵੀ ਦੇਣਗੇ ਪੀਣ ਲਈ, ਬਹੁਤ ਸਵਾਦ ਕਾਫੀ ਹੋਊਗੀ। ਔਰ ਆਹ ਜਿਹੜਾ ਡੱਬਾ ਦੇਖ ਰਹੇ ਹੋ, ਇਹਦੇ 'ਚ ਇੱਟ ਕੱਢਣੀ ਆ ਆਪਾਂ ਨੇ। ਵੀਹ ਸਕਿੰਟ ਦਿੱਤੇ ਜਾਣਗੇ ਹਰ ਬੰਦੇ ਨੂੰ, ਇੱਕ ਹੱਥ ਲਾਉਣਾ ਹੈ। ਦੇਖਦੇ ਹਾਂ ਅੱਜ ਕਿਹੜਾ ਪੈਂਤੀ ਹਜ਼ਾਰ ਲੈ ਕੇ ਜਾਂਦਾ। ਆਹ ਲਓ ਜੀ ਮਿੱਤਰੋ, ਕੰਮ ਹੋ ਗਿਆ ਸਟਾਰਟ। ਪਹਿਲਾ ਬਾਈ ਆਇਆ ਸਭ ਤੋਂ ਪਹਿਲਾਂ, ਦੇਖਦੇ ਹਾਂ ਬਾਈ ਜ਼ੋਰ ਲਾ ਰਿਹਾ। ਸ਼ੁਰੂ ਕਰਤਾ, ਟਾਈਮ ਵੀ ਬਾਈ ਦਾ ਵੀਹ ਸਕਿੰਟ ਨੇ। ਲੈ ਵੀ ਚੱਕ ਲਈ ਲੱਗਦਾ ਇੱਟ ਨੂੰ। ਇਹ ਜ਼ੋਰ ਤਾਂ ਬਹੁਤ ਲਾ ਰਿਹਾ, ਮੈਨੂੰ ਲੱਗਦਾ ਬਾਈ ਤੋਂ ਚੱਕੀ ਨਹੀਂ ਜਾਣੀ। ਬਾਈ ਬਾਂਹ ਪੂਰੀ ਫਸਾਈ ਖੜਾ, ਦੇਖੋ ਐਂਡ ਤੱਕ। ਬਾਈ ਮਜ਼ਾ ਆ ਰਿਹਾ ਬਾਈ, ਮੈਨੂੰ ਲੱਗਦਾ ਨਹੀਂ ਚੱਕੀ ਗਈ ਬਾਈ ਬਾਈ ਤੋਂ। ਲੈ ਬਾਈ ਆ ਆਇਆ ਬੱਬਰ ਸ਼ੇਰ, ਕੱਢ ਤੀ ਟੀ-ਸ਼ਰਟ ਪਾਲੀ ਬਾਂਹ, ਦੇਖੋ ਹੁਣ ਚੱਕਦਾ ਕਿ ਨਹੀਂ ਚੱਕਦਾ। ਪੂਰਾ ਜ਼ੋਰ ਲੱਗਿਆ ਹੋਇਆ ਬਾਈ ਦਾ। ਆ ਸੀਸਾ ਨਾ ਜਿਹੜਾ ਇਹਦਾ ਗੋਲ ਚੱਕਰ ਦਾ ਜਿਹੜਾ ਗਲਾ, ਇਹ ਬਹੁਤ ਛੋਟਾ ਹੈ। ਲੈ ਵੀ ਚੱਕ ਤਾਂ ਲਾਇਆ ਉੱਪਰ, ਹੁਣ ਦੇਖਦੇ ਹਾਂ ਡੌਲਿਆਂ 'ਚ ਕਿੰਨੀ ਕੁ ਜਾਨ ਆ ਬਾਈ ਦੇ। ਲੱਗਿਆ ਹੋਇਆ ਜ਼ੋਰ, ਵੀਹ ਸਕਿੰਟ ਦਾ ਟਾਈਮ ਬਹੁਤ ਥੋੜਾ ਜੀ, ਥੋੜਾ। ਲੈ ਬਾਈ ਇੱਕ ਹੋਰ ਬਾਈ ਆਇਆ ਸੀ, ਪਰ ਇਹ ਤੋਂ ਵੀ ਨਹੀਂ ਨਿਕਲੀ ਇੱਟ, ਟਾਈਮ ਪੂਰਾ ਹੋ ਗਿਆ। ਆ ਲਓ ਵੀ ਸਰਦਾਰ ਜੀ ਆਏ ਨੇ, ਦੇਖਦੇ ਆ ਹੁਣ ਬਾਈ ਕੀ ਕਰਦਾ। ਬਾਂਹ ਤਾਂ ਪਾਲੀ ਹੁਣ ਇਹਨੇ ਪੂਰੀ ਸਿਰੇ ਤੱਕ, ਇੱਟ ਵੀ ਇੱਟ ਵੀ ਚੱਕ ਲਈ। ਚੱਕ ਰਿਹਾ ਇੱਟ, ਪੂਰਾ ਜ਼ੋਰ ਲੱਗਿਆ ਹੋਇਆ। ਇੱਕ ਹੱਥ ਲਾਉਣਾ, ਦੂਜਾ ਹੱਥ ਅਗਰ ਆਪਾਂ ਸ਼ੀਸ਼ੇ ਨੂੰ ਲਾਤਾ ਉਹ ਫਾਉਲ ਹੋ ਜਾਊਗਾ। ਇੱਕ ਹੱਥ ਨਾਲ ਬਸ ਇਦਾਂ ਹੀ ਕੱਢਣਾ। ਇਹ ਲੈ ਬਾਈ ਸਕਿੰਟ ਵੀ ਚੱਲ ਰਹੇ ਨੇ, ਸਕਿੰਟ ਪੂਰੇ ਹੋ ਗਏ ਬਾਈ। ਇਹ ਵੀ ਕਈ ਮੁੰਡਿਆਂ ਤੋਂ ਤਾਂ ਨਿਕਲ ਹੀ ਨਹੀਂ ਹੋਣਾ। ਭੈਣ ਆਈ ਆ, ਦੇਖਦੇ ਆ ਪੂਰਾ ਜ਼ੋਰ ਲਾ ਰਹੀ ਆ ਭੈਣ ਵੀ, ਕਹਿੰਦੀ ਮੈਂ ਦਿਖਾਉਣੀ ਆ ਤੁਹਾਨੂੰ ਆਪਣਾ ਜ਼ੋਰ, ਦੇਖਦੇ ਆ ਨਿਕਲਦੀ ਆ ਕਿ ਨਹੀਂ। ਤੇ ਭੈਣ ਤੋਂ ਤਾਂ ਲੱਗਦਾ ਚੱਕੀ ਹੋਣੀ ਜਾਣੀ ਇੱਟ ਵਿਚਾਰੀ ਤੋਂ, ਬਾਂਹ ਨਹੀਂ ਪੂਰੀ ਆ ਰਹੀ। ਦੇਖੋ ਬਾਈ, ਲੈ ਵੀ ਜ਼ੋਰ ਤਾਂ ਲਾ ਰਹੀ ਆ, ਨਹੀਂ ਲੱਗ ਰਿਹਾ ਹੈਗਾ ਮੈਨੂੰ ਲੱਗਦਾ।
ਅ, ਨਹੀਂ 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 ਜੀ ਨਹੀਂ, ਟਾਈਮ ਪੂਰਾ ਹੋ ਗਿਆ ਬਾਈ, ਬਸ ਜੀ ਬਸ। ਲਓ ਜੀ, ਇੱਕ ਭੈਣ ਮੇਰੀ ਹੋਰ ਆ ਗਈ, ਕਹਿੰਦੀ ਮੈਂ ਦਿਖਾਉਣੀ ਆ, ਤੁਸੀਂ ਪਰੇ ਹੋ ਜਾਓ ਸਾਰੇ। ਲੈ ਵੀ ਪਾ ਲਿਆ ਹੱਥ ਇੱਟ ਨੂੰ, ਟਾਈਮ ਕਰਤਾ ਬਾਈ ਨੇ ਸਟਾਰਟ। ਵੀਹ ਸਕਿੰਟਾਂ ਦਾ ਟਾਈਮ ਆ, ਦੇਖਦੇ ਆ ਜ਼ੋਰ ਲੱਗਿਆ ਹੋਇਆ, ਮੈਨੂੰ ਲੱਗਦਾ ਇਹ ਕੱਢ ਸਕਦੀ ਆ, ਪਤਲੀ ਬਾਂਹ ਆ ਇਹਦੀ। ਦੇਖੋ ਦੇਖੋ, ਇਹ ਚੱਕ ਲਈ ਚੱਕ ਲਈ, ਲਾ ਭੈਣੇ ਜ਼ੋਰ ਹੋਰ ਲਾ। ਓਹੋ, ਲਓ ਵੀ ਇੱਕ ਪਹਿਲਾਂ ਬਾਈ ਆਇਆ ਤੇ ਉਹਨੇ ਸ਼ੀਸ਼ਾ ਹੀ ਤੋੜਤਾ। ਦੇਖੋ ਬਾਈ ਦੀ ਪੂਰੀ ਬਾਂਹ ਫਸ ਰਹੀ ਹੈ ਵਿੱਚ, ਦੇਖਦੇ ਹਾਂ ਨਿਕਲਦੀ ਹੈ ਕਿ ਨਹੀਂ ਇੱਟ। ਇਹ ਤੋਂ ਬਾਅਦ ਮੇਰੀ ਵਾਰੀ ਆਊਗੀ, ਮੇਰੀ ਵਾਰੀ ਨੂੰ ਤਾਂ ਯਾਰ ਸ਼ੀਸ਼ਾ ਹੀ ਟੁੱਟ ਗਿਆ। ਐ ਲੈ ਬਈ, ਆਰਾਮ ਨਾਲ ਚੱਕ ਲਈ ਬਾਈ ਨੇ, ਕੱਢੂ ਮੈਂ ਕਹਿਣਾ। ਇਹ ਕੱਢ ਲੈ ਕੱਢ ਲੈ ਬਾਈ, ਕੱਢ ਲੈ ਕੱਢ ਲੈ। ਇਹ ਬਣ ਗਈ ਬਣ ਗਈ ਗੱਲ, ਬਣ ਗਈ ਬਣ ਗਈ, ਪੈਂਤੀ ਹਜ਼ਾਰ, ਪੈਂਤੀ ਹਜ਼ਾਰ। ਲਓ ਜੀ, ਕਾਫੀ ਮੁੰਡਿਆਂ ਬਾਅਦ, ਕਾਫੀ ਕੁੜੀਆਂ ਬਾਅਦ ਮੇਰੀ ਵਾਰੀ ਆਈ ਸੀ, ਪਰ ਜਦੋਂ ਮੈਂ ਇੱਟ ਨੂੰ ਹੱਥ ਪਾਇਆ ਮੈਨੂੰ ਲੱਗਿਆ ਮੈਂ ਚੱਕ ਲੂੰ। ਜਦ ਮੈਂ ਚੱਕੀ ਇੱਟ, ਇੱਟ ਤਾਂ ਭਾਰੀ ਉਹ ਬਹੁਤ ਹੀ ਯਾਰ, ਕਹਿੰਦੇ ਸਾਢੇ ਬਾਰਾਂ ਕਿਲੋ ਦੀ ਇੱਟ ਆ, ਮੈਨੂੰ ਤਾਂ ਐਂ ਲੱਗਿਆ ਜਿਵੇਂ ਵੀਹ ਕਿਲੋ ਦੀ ਇੱਟ ਹੁੰਦੀ ਆ। ਦੇਖੋ ਮੈਂ ਪੂਰਾ ਜ਼ੋਰ ਲਾਇਆ ਸੀ ਪਰ ਸਿੱਧੀ ਤੱਕ ਨਹੀਂ ਹੋ ਸਕੀ ਇੱਟ, ਹੋਰ ਤਾਂ ਹੋਰ ਕੱਢਣੀ ਤਾਂ ਬਹੁਤ ਦੂਰ ਦੀ ਗੱਲ ਸੀ। ਤੇ ਨਾਲ ਹੀ ਆਪਣੇ ਵੀਹ ਸਕਿੰਟ ਹੋ ਗਏ।
ਬਾਈ ਬਹੁਤ ਜ਼ਿਆਦਾ ਭਾਰੀ ਇੱਟ ਆ, ਕਹਿੰਦੇ ਨੇ ਬਾਰਾਂ ਕਿਲੋ, ਪਤਾ ਨਹੀਂ ਵੀਹ ਕਿਲੋ ਆ, ਕਿੰਨੀ ਇੱਟ ਆ ਪਤਾ ਨਹੀਂ, ਬਹੁਤ ਭਾਰੀ ਆ। ਔਰ ਉੱਪਰ ਦੀ ਸ਼ੀਸ਼ਾ ਵੀ ਟੁੱਟ ਗਿਆ। ਜ਼ੋਰ ਲਾਉਣੇ ਆ ਨਾ ਜਦੋਂ, ਫਿਰ ਉਹ ਵਿੱਚ ਵਿੱਚ ਗੁੜਦਾ ਬਾਂਹ ਦੇ ਵਿੱਚ, ਤਾਂ ਨਹੀਂ ਹੋਇਆ ਯਾਰ ਆਪਣੇ ਤੋਂ। ਕੀ ਦੇਖਦੇ ਆ ਹੁਣ, ਕੋਸ਼ਿਸ਼ ਕਰ ਰਹੇ ਨੇ ਬਹੁਤ ਜ਼ਿਆਦਾ ਲੋਕੀ, ਦੇਖਦੇ ਆ ਕਿਤੋਂ ਨਿਕਲਦੀ ਇੱਟ, ਪਰ ਮੈਨੂੰ ਲੱਗਦਾ ਨਹੀਂ ਕਿ ਕਿਸੇ ਤੋਂ ਨਿਕਲ ਜੂਗੀ। ਇਹ ਇਹਨਾਂ ਨੇ ਨਾ ਇੰਪੋਸੀਬਲ ਜਿਹਾ ਨਹੀਂ ਕਰਿਆ ਹੋਇਆ, ਮਾੜਾ ਇੰਪੋਸੀਬਲ ਹੋਣਾ ਚਾਹੀਦਾ ਸੀਗਾ। ਇਹਨਾਂ ਨੇ ਬਿਲਕੁਲ ਹੀ ਐਂ ਕਰ ਰੱਖਿਆ ਕਿ ਨਿਕਲੇ ਹੀ ਨਾ, ਮਤਲਬ ਪੱਕਾ ਹੀ ਨਾ ਨਿਕਲੇ। ਜਿਹੜਾ ਹੋਲ ਆ ਨਾ ਉਹਦਾ ਗੋਲ ਚੱਕਰ ਜਿੱਥੋਂ ਬਾਂਹ ਪੈਂਦੀ ਆ, ਉਹ ਉੱਪਰ ਕਰ ਰੱਖਿਆ ਬਹੁਤ ਜ਼ਿਆਦਾ, ਤੋਂ ਵਿਚਾਲੇ ਸੈਂਟਰ 'ਚ ਰੱਖਣਾ ਚਾਹੀਦਾ ਸੀਗਾ। ਔਰ ਇੱਟ ਕਹਿ ਰਹੇ ਨੇ ਬਾਰਾਂ ਕਿਲੋ ਦੀ ਆ, ਪਰ ਮੈਨੂੰ ਤਾਂ ਲੱਗਦੀ ਆ ਉਹ ਵੀਹ ਕਿਲੋ ਦੀ ਆ। ਮੈਨੂੰ ਤਾਂ ਚੱਕੀ ਮਸਾਂ ਗਈ ਆ, ਕੱਢਣੀ ਤਾਂ ਬਹੁਤ ਦੂਰ ਦੀ ਗੱਲ ਸੀ।
ਲਓ ਜੀ, ਕੰਮ ਹੋ ਗਿਆ ਸਮਾਪਤ, ਮੀਂਹ ਪੈਣ ਲੱਗ ਗਿਆ ਤੇ ਡੇਢ ਦੋ ਸੌ ਬੰਦਾ ਆਇਆ ਸੀ ਟੋਕਨ ਲੈ ਕੇ। ਹੁਣ ਇਹ ਦੁਬਾਰਾ ਸ਼ੀਸ਼ਾ ਨਵਾਂ ਪਵਾਉਣਗੇ, ਕੱਲ੍ਹ ਨੂੰ ਦੁਬਾਰੇ ਫੇਰ ਸੇਮ ਇਹੀ ਕੁਝ ਚੱਲੂਗਾ। ਅੱਜ ਤਾਂ ਇਹਨਾਂ ਦਾ ਪੈਂਤੀ ਹਜ਼ਾਰ ਬਚ ਗਿਆ, ਸੋ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।